ਓਏ ਆ ਬੈਠਾ ਪਤੰਦਰਾ, ਤੈਨੂੰ ਮੈਂ ਕਿੱਥੇ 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 ਲੱਭੀ ਜਾਂਦਾ ਯਾਰ।
ਕਿਵੇਂ ਜੀ?
ਤੇਰੇ ਤਾਂ ਹੀ ਕੰਮ ਸੀਗਾ, ਕੀ ਕਰੀ ਕੀ ਇਹਨਾਂ ਤੂੰ?
ਮੈਚ ਦੇਖਿਆ ਦਾ ਅੱਜ ਕਿੰਗਜ਼ ਇਲੈਵਨ ਪੰਜਾਬ ਦਾ ਤੇ ਇਹਦਾ
ਤੇ ਘਰੇ ਟੀਵੀ ਤੇ ਦੇਖ ਲੈ, ਇਹ ਤੇ ਮੋਬਾਈਲ ਤੇ ਕੀ।
ਉਹ ਘਰੇ ਫਿਰ ਤੰਗ ਹੁੰਦੀਆਂ ਬੁੜੀਆਂ ਬੜੀਆਂ, ਇੱਥੇ ਆਰਾਮ ਨਾਲ ਬਹਿ ਕੇ ਦੇਖ ਲਈ।
ਆ ਕੀ ਲਈ ਬੈਠਾ ਮਗਰੇ ਦੇ, ਆਹ ਲਾਈਟਾਂ ਹੀ ਕਦੀ ਜਗੀ
ਉਹ ਇਹ ਗਰਮ ਹੋਈ ਜਾਂਦਾ ਸੀ।
ਇਹ ਕੀ ਆ ਫਿਰ ਇਹਦੇ ਨਾਲ ਕੀ?
ਕੂਲਰ ਆ ਇਹ, ਠੰਡਾ ਰਹਿੰਦਾ, ਹੱਥ ਲਾ ਕੇ ਦੇਖ ਇਹਨੂੰ।
ਹਾਂ ਯਾਰ, ਇਹ ਕੀ ਹੈ?
ਕੂਲਰ ਆ ਇਹ, ਏਸੀ।
ਇਹ ਤਾਂ ਬੜਾ ਠੰਡਾ ਯਾਰ।
ਉਹ ਮਾਈਨਸ ਦਸ ਦਾ ਟੈਂਪਰੇਚਰ ਇਹਦਾ।
ਇਹਦਾ?
ਹਾਂ।
ਅੱਛਾ, phone garm ਨਹੀਂ ਹੁੰਦਾ ਇਹਦੇ ਨਾਲ? ਹਾਂ, ਠੰਡਾ ਪਿਆ ਯਾਰ ਫੋਨ ਵੀ ਮਗਰੋਂ ਹਨਾ। ਮਤਲਬ ਤਾਂ ਫੋਨ ਤਾਂ ਗਰਮੀ ਜਿਹੜੇ ਹਿਸਾਬ ਨਾਲ ਟੈਂਪਰੇਚਰ, ਉਹ ਤਾਂ ਛੇਤੀ ਗਰਮ ਹੋ ਜਾਂਦਾ ਫੋਨ।
ਨਾਲੇ ਹੈਗਾ ਵਾਇਰਲੈਸ ਆ ਇਹ। ਆ।
ਅੱਛਾ।
ਕਲਿੱਪ ਕਲੁੱਪ ਲਾਉਣ ਦੀ ਲੋੜ ਨਹੀਂ, ਖੁੱਲ੍ਹ ਜਾਂਦੇ ਆ।
ਆ ਨਾਲ ਉਹ ਚਿਪਕ ਜਾਂਦਾ ਇਹ?
ਹਾਂ, ਸਿੱਧੇ ਚਿਪਕ ਜਾਂਦਾ।
ਹਾਂ, ਡਿੱਗਦਾ ਨਹੀਂ ਇਹ ਹੈ?
ਹਾਂ।
ਇਹ ਤਾਂ ਬੜੀ ਵਧੀਆ ਚੀਜ਼ ਹੈ ਯਾਰ।
ਨਾਲੇ ਚੱਲ ਪਾਵਰ ਬੈਂਕ ਤੇ ਜਾਂਦਾ, ਲਾਈਟ ਦੀ ਨਹੀਂ ਕੋਈ ਲੋੜ।
ਜਿੱਥੇ ਮਰਜ਼ੀ ਲੈ ਕੇ ਤੁਰੇ ਫਿਰੋ।
ਜਿੱਥੇ ਮਰਜ਼ੀ।
ਇਹ ਕੀ ਲਿਆਂਦਾ ਕੀ ਤੂੰ ਇਹ?
ਇਹ ਆਪਣੇ ਉਹ ਏਬੀਸੀ ਵੇਅਰ ਹਾਊਸ ਵਾਲੇ ਨਹੀਂ ਹੈਗੇ ਭਗਤ, ਨਵੀਂ ਦੁਕਾਨ ਖੁੱਲੀ ਸੀ?
ਹਾਂ ਹਾਂ।
ਉਹ ਉਹਨਾਂ ਦੇ ਲੱਗਿਆ।
ਅੱਛਾ, ਨੰਬਰ ਨੰਬਰ ਵੀ ਦੇ ਦੇ, ਭੇਜ ਦੇਣਗੇ ਆਨਲਾਈਨ ਇਹ?
ਹਾਂ, ਆਨਲਾਈਨ ਭੇਜ ਦਿੰਦੇ ਆ ਉਹ।
ਨੰਬਰ ਕੀ ਇਹਨਾਂ ਦਾ, ਦੱਸ ਦੇ ਮੈਨੂੰ ਨੰਬਰ, ਮੈਂ ਨੋਟ ਕਰ ਲਾਂ।
ਦਿੰਨਾ ਇੱਕ ਮਿੰਟ, ਉਹਨਾਂ ਦਾ ਨੰਬਰ ਨੋਟ ਕਰ।
ਹੂੰ।
ਬਿਆਸੀ ਉਨਾਨਵੇਂ।
ਇੱਕ ਮਿੰਟ, ਬਿਆਸੀ ਉਨਾਨਵੇਂ।
ਤਿੰਨ ਜ਼ੀਰੋ ਛੇ ਸੌ ਚਾਲੀ।
ਹੂੰ। ਬਿਆਸੀ ਉਨਾਨਵੇਂ ਤਿੰਨ ਜ਼ੀਰੋ।
ਹਾਂ।
ਹੂੰ।
ਛੇ ਸੌ ਚਾਲੀ।
ਛੇ ਸੌ ਚਾਲੀ।
ਚੱਲ ਆ ਜਾ ਆਪਾਂ ਉੱਧਰ ਕੋਕ ਕਾਕ ਪੀ ਕੇ ਆਈਏ।
ਇਸ ਨੰਬਰ ਤੇ। ਚੱਲ ਆ ਜਾ। ਹੋਰ ਠੀਕ ਹੈ?
ਹਾਂ ਹਾਂ।